ਆਹ ਪਿਆ ਉਹਦਾ ਅਗਲਾ ਸਿਰ ਜਿਹਾ ਨਾ। ਬਾਰੀਆਂ ਉਧਰ ਬਰਾਨੀਆਂ ਵੱਲ ਪਈਆਂ।
ਇੱਕ ਹੋਰ ਉੱਥੇ ਪਿਆ ਸੀ ਪਾਸ ਦਾ ਯਾਰ, ਟੁੱਟਾ ਜਿਹਾ। ਰਾਤ ਵੇਖ ਕੇ ਗਏ ਸੀ।
ਅੱਛਾ, ਰਾਤ ਹੀ ਆ ਗਏ ਸੀ?
ਰਾਤ ਭੈਣ ਚੋਦ ਸਾਡੇ ਘਰ ਤੇ ਸੀ ਉਦੋਂ, ਜਦੋਂ ਚੁੱਕਦੀ ਹਵਾ ਹੋਣੀ ਸੀ ਕਹਿਣੇ। ਮੈਂ ਖਾ ਗਿਆ ਕੁਛ।
ਤੁਹਾਡੇ ਘਰ ਦੇ ਉੱਤੇ ਉੱਡਦਾ ਸੀ?
ਸਾਡੇ ਘਰ ਤੇ ਆ, ਮੰਨ ਕੇ ਚੱਲ ਸਾਡੇ ਘਰ ਤੋਂ ਥੋੜਾ ਜਿਹਾ ਉਰਾਂ ਨੂੰ ਸੀਗਾ। ਤੇ ਐਂ ਲੱਗਾ ਵੀ ਆ ਗਿਆ ਥੱਲੇ।
ਨਾ, ਨਾ। ਲੈ ਲੋਹਾ ਹਨਾ, ਵੱਖਰਾ ਹੀ ਲੋਹਾ।
ਯਾਰ ਪਾਇਲਟ ਵਾਲਾ ਤਾਂ ਨਹੀਂ ਲੱਗਦਾ ਉਹੀ ਕਿ ਦੂਜਾ ਹੈ?
ਤੇ ਪਾਇਲਟ ਤੋਂ ਬਿਨਾਂ ਜਹਾਜ਼ ਕਿਵੇਂ ਉੱਡੂਗਾ?
ਨਹੀਂ, ਦੂਜਾ ਉਹ ਕੀ ਹੁੰਦਾ ਡਰੋਨ ਜਿਹਾ, ਉਹ ਨਾ ਹੋਵੇ।
ਡਰੋਨ ਤਾਂ ਨਿੱਕਾ ਜਿਹਾ ਹੁੰਦਾ ਪਤੰਦਰਾ।
ਕਰ ਲਗਾ।
ਉਹ ਤਾਂ ਨਿੱਕਾ ਜਿਹਾ ਹੁੰਦਾ।
ਹੈਂ?
ਇਹ ਤਾਂ ਜਹਾਜ਼ ਆ ਪੂਰਾ। ਬਾਰੀਆਂ ਉਹ ਪਿੱਛੇ ਡਿੱਗੀਆਂ ਪਈਆਂ ਉਧਰਲੇ ਪਾਸੇ ਬਰਾਨੀਆਂ 'ਚ।
ਤੁਹਾਡੇ ਵਾਹਣਾਂ 'ਚ ਬਾਰੀਆਂ?
ਬਾਰੀਆਂ ਉਧਰਲੇ ਪਾਸੇ, ਮੋਣੇ ਕੇ ਵਾਹਣਾਂ 'ਚ, ਆਪਣੇ ਵਾਹਣਾਂ ਦੇ ਉਧਰਲੇ ਪਾਸੇ।
ਹੁਣ ਬਾਰੀਆਂ ਵੇਖਣ ਆਏ ਆ, ਉਹ ਬੰਦਾ ਯਾਰ।
ਭਿੰਡੀ ਦੀ ਆਵਾਜ਼ ਇੱਥੇ ਸੁਣਦੀ ਆ, ਭਿੰਡੀ ਦਾ ਸਾਡਾ ਬੜਾ ਮਨ ਤੰਗ ਕਰਿਆ ਇਹਨਾਂ ਨੇ। ਭਈਏ ਨੇ ਕਿਹਾ ਛੇਤੀ ਜਾ ਕੇ ਮੈਂ ਵੇਖ ਲਾਂ ਰਾਤ। ਭਈਆ ਨਾਲ ਹੀ ਬੁੜਕ ਗਿਆ। ਉਹਦੇ ਮੰਡੀ 'ਚ ਲੱਗਿਆ ਹੋਇਆ ਸੀ, ਉਹ ਡਿੱਗਿਆ ਹੈਗਾ। ਉਹ ਭੱਜ ਲਿਆ ਵੀ ਅੱਗ ਜਿਹੀ ਕੀ ਡਿੱਗੀ ਆ। ਤੇ ਉਹ ਡਿੱਗਣ ਆਖਲੀਏ ਡਿੱਗਿਆ।
ਗਾਂਹ ਡਿੱਗਿਆ ਮੈਨੂੰ ਲੱਗਦਾ ਯਾਰ। ਹਾਂ, ਆਕਲ ਗਏ।
ਆਖਲੀਏ ਹੀ ਮਰਿਆ ਭਈਆ।
ਪੜਾਕਾ ਬਹੁਤ ਤਕੜਾ ਪਿਆ ਮਗਰੋਂ, ਬਾਹਲੇ ਚਿਰ ਬਾਅਦ ਪਿਆ ਇੱਕ ਪੜਾਕਾ ਇਹਦਾ।
ਉਹ ਬਾਅਦ ਚ ਜਿਹੜਾ ਬਾਅਦ ਚ ਉਦੋਂ ਹੀ ਬੁੜਕਿਆ ਉਹ।
ਅਸੀਂ ਟ੍ਰੇਨ ਤੋਂ ਮੁੜ ਆਏ।
ਜੇ ਪੜਾਕਾ ਪੈ ਗਿਆ।
ਨਾ ਨਾ, ਜਦੋਂ ਹੂਟਰ ਜਿਹੇ ਬਾਹਲੇ ਵੱਜਣ ਲੱਗ ਗਏ ਤੇ ਆਕਲ ਕੇ ਚੀਕ ਚਿਹਾੜਾ ਪੈ ਗਿਆ। ਅਸੀਂ ਮੁੜ ਆਏ, ਭੈਣ ਦੀ ਲੰਨ ਲੈ। ਉਦੋਂ ਬਾਅਦ ਫੇਰ ਬਾਹਲਾ ਵੱਡਾ ਪੜਾਕਾ।
ਉਹ ਯੂਨੀਅਨ ਦਾ ਪ੍ਰਧਾਨ ਟਰਾਲੀ ਲਿਆਓ, ਕਹਿੰਦਾ ਲੱਦ ਕੇ ਲੈ ਚੱਲੋ। ਕਹਿੰਦਾ ਹੁਣ ਯੂਨੀਅਨ ਦੀ ਬਣ ਗਈ ਇਹ ਚੀਜ਼। ਪ੍ਰਧਾਨ ਦਾ ਸਾਰਾ ਪਿੰਡ ਕਹਿੰਦਾ ਇੱਥੇ ਵੇਖਣ ਆਉਂਦਾ, ਤੇਲ ਮਚਾ ਕੇ ਖੇਤਾਂ 'ਚ, ਕਹਿੰਦਾ ਉੱਥੇ ਰੱਖ ਦਿਆਂਗੇ ਸੱਥ 'ਚ। ਆ ਜਾਓ, ਆ ਜਾਓ। ਥਾਣੇਦਾਰਾਂ ਦੇ ਪਸ਼ੂਆਂ ਦੇ ਹੱਡ ਡਿੱਗਦੇ ਹੁੰਦੇ ਆ। ਹਾਂਜੀ ਪ੍ਰਧਾਨ ਜੀ।
ਦਾ ਗੈਸ ਵਾਲਾ ਓਏ।
ਆਹ ਤਾਂ ਕੰਮ ਲੱਗਦਾ ਦਾ ਸਿਸਟਮ ਜਾਂ ਕੋਈ ਹਨਾ।
ਕਈ ਵਾਰੀ ਨੇੜੇ ਨਹੀਂ ਹੋਣਾ ਚਾਹੀਦਾ।
ਤੇ ਅੱਧਾ ਅੱਧਾ ਸਮਾਨ ਹੀ
ਆਏ ਤਾਂ ਕੋਈ
ਕਿ
ਲੱਗਦਾ ਓਏ।
ਹੁੰਦਾ।
ਨਹੀਂ ਨਹੀਂ, ਕਈ ਵਾਰੀ ਕੋਈ ਨਾ ਬੰਬ ਬੰਬ ਨਾ ਪੈਂਦਾ ਵਿੱਚ। ਬਰੂਦ ਵਾਲਾ ਉਹ।
ਬੰਬ ਹੁਣ ਭੈਣ ਚੋ ਰਾਤ ਦਾ ਚੱਲੇ ਹੀ ਨਹੀਂ ਹਜੇ।
ਉਹ ਤੇ ਬਰੂਦ ਵਾਲਾ ਉੱਤੇ।
ਓਏ ਉਹ ਛੋਟਾ ਜਗਾੜ ਆ ਓਏ ਹਨਾ। ਏਸੀ ਵਾਲੀਆਂ ਪਾਈਪਾਂ ਖੋਲੋ ਇਹਦੇ।
ਆਹੋ।
ਹਾਂ ਓਏ, ਕਰ ਲੋ ਚੋਰੀ ਹੁੰਦੀ ਐ।
ਭੈਣ ਚੋ ਬੰਦੇ ਦੇ ਵਾਜ ਦਾ ਬੰਦਾ
ਬੰਬ ਤਾਂ ਬਹੁਤ ਤਗੜਾ ਨਾ ਓਏ।
ਹਾਂ ਵੇ ਪਈ ਮੋਟਰ ਓਏ।
ਆਹੋ, ਲੈ ਜਾਓ ਮੋਟਰਸਾਈਕਲ, ਉਹਦੇ ਧਰ ਲਓ। ਭੈਣ ਦੇ ਮਰ ਕੇ।
ਹਾਂ ਓਏ ਆ ਵੇ।
ਲੈਬ ਚੱਲੀ ਜਾਂਦਾ ਪ੍ਰਧਾਨ।
ਆਹ ਵੇਖੋ, ਆਹ ਡਿਸਟ੍ਰੀਬਿਊਟਰ ਜੇ,
ਓਏ ਹੱਥ ਨਾ ਲਾਓ, ਹੱਥ ਨਾ ਲਾਓ ਓਏ।
ਕੋਈ ਮੈਂ ਫੋਟੋ ਖਿੱਚਣੀ ਆ।
ਆਹ ਡਿਸਟ੍ਰੀਬਿਊਟਰ ਨਾ ਪ੍ਰਧਾਨ ਆ।
ਬੜਾ ਹੋਈ।
ਇਹ ਸਾਰਾ ਤਾਂ ਨਹੀਂ ਹੋਣਾ ਕਿ ਸਾਰਾ ਹੀ ਇਹ ਏਦਾਂ ਹੀ।
ਸਾਰਾ ਨਹੀਂ, ਇਹਦਾ ਮੂਹਰਲਾ ਸਿਰ ਜਾ ਇਕੱਲਾ।
ਉੱਥੇ ਪਿਆ ਅਕਲ ਗਏ, ਵੇਖਣ ਨਹੀਂ ਦਿੰਦੇ ਭੈਣ ਦੇ ਲੋੜੇ।
ਉਥੇ ਮੈਂ ਤਾਂ ਜਾ ਕੇ ਆਇਆ ਕੋਲੇ, ਮਹਿਕਮਾ ਖੜਾ ਸੀ ਉੱਤੇ, ਤੇ ਜਾ ਕੇ ਆਇਆ ਸੀ ਕੋਲੇ।
ਕਿਉਂ?
ਫੌਜ ਹੀ ਫੌਜ ਆ ਗਈ ਭੈਣ
ਫੌਜ ਲਾਤੀ ਉੱਤੇ, ਤੰਬੂ ਜਿਹਾ ਲਾਤਾ।
ਕਿੰਨਾ ਕੁ ਦਾ ਸਮਾਨ ਡਿੱਗਿਆ ਹਜੇ ਵੀ ਹੋੜੀ ਭੈਣ ਦਾ ਹੀ ਡਿੱਗਦਾ ਹੈਗਾ ਸੰਗਤ ਨੇ ਦਾ।
ਪਾਸਿਆਂ ਤੇ ਲਾਤਾ ਉਹਦੇ ਸਾਰਾ ਜੁਗਾੜ।
ਕਿੰਨੇ ਕਿੱਥੇ ਕਿੱਥੇ ਡਿੱਗਿਆ ਤੇ ਜਾ ਕੇ ਡਿੱਗਿਆ।
ਐਡੀ ਦੀ ਕਿਵੇਂ ਪਤਾ ਲੱਗਿਆ ਵੀ ਬਾਪੂ ਆਪਣੇ ਪਿੰਡ ਸਾਰੇ ਚਰਚਾ ਹੋਈ ਵੇ ਬਾਪੂ।
ਤੇ ਕੁਲਦੀਪ ਕੈਨੇਡਾ, ਕੁਲਦੀਪ 3 ਵਜੇ ਗਰੁੱਪ 'ਚ ਮੈਸੇਜ ਪਾਈ ਜਾਂਦਾ ਜੀ। ਕੁਲਦੀਪ ਕੈਨੇਡਾ ਤੇ ਕੁਲਦੀਪ ਮਲਾਈ 3 ਵਜੇ ਗਰੁੱਪ 'ਚ ਮੈਸੇਜ ਪਾਈ ਜਾਂਦਾ ਜੀ।
ਉਹ ਬਾਪੂ ਸਾਡੇ ਲਈ ਕਾਕੇ ਸ਼ੋਰ ਵਾਲੇ ਆ ਗਏ ਸੀ ਮੌਕੇ ਤੇ।
ਜਵਾਕ ਜੇ ਸਾਰੀ ਰਾਤ ਹੀ ਤੁਰੇ ਫਿਰਦੇ ਆੜੀ।
ਸਾਡੇ ਵੀ ਹੈਗੇ ਨੇ ਏਡੇ ਟੁਕੜੇ ਸਾਡੇ ਵੀ ਹੈਗੇ ਆ।
ਅੱਛਾ,
ਇਹ ਆਗਲੇ ਸੱਚੀ ਵੇਖਣ ਦਿੰਦੇ।
ਨਹੀਂ ਵੇਖਣ ਨਹੀਂ ਦਿੰਦੇ ਬਾਈ, ਵੇਖਣ ਨਹੀਂ ਦਿੰਦੇ,
ਨਹੀਂ ਵੇਖਣ ਦਿੰਦੇ, ਮੈਂ ਉੱਥੋਂ ਹੀ ਆਇਆ।
ਡੀਸੀ ਦਾ ਆਇਡੈਂਟੀ ਕਾਰਡ ਲੈ ਜਾ ਕੇ ਤੇ ਮੁਲਾਜ਼ਮ ਆ।
ਹੈਂ?
ਮੈਂ ਕਿਹਾ ਡੀਸੀ ਦਾ ਆਇਡੈਂਟੀ ਕਾਰਡ ਲੈ ਜਾ ਕੇ ਦੀ ਮੁਲਾਜ਼ਮ ਆ।
ਨਹੀਂ ਜਾਣ ਦਿੰਦੇ, ਕੋਈ ਫਾਇਦਾ ਨਹੀਂ।
ਜਾ ਕੇ ਆਇਆ ਕੋਲੇ।
ਉਹਦਾ ਮੁਲਾਜ਼ਮ ਆ, ਤੈਨੂੰ ਤਾਂ ਜਾਨ ਦੇ ਹੀ ਦੇਣਗੇ।
ਮੁਲਾਜ਼ਮ ਤਾਂ ਜਾਂਦੇ ਦਿੰਦੇ, ਪਰ ਦੂਜਿਆਂ ਨੂੰ ਜਾਣ ਨਹੀਂ ਦਿੰਦੇ। ਫੌਜ ਲਾਤੀ, ਉਹ ਤੰਬੂ ਜਿਹਾ ਲਾ ਕੇ ਨਾ, ਉਹ ਜਹਾਜ਼ ਦੇ ਉੱਤੇ ਸੈ ਪਿਆ ਸੀ, ਉਹ ਮੱਚ ਗਿਆ ਉਹ ਤਾਂ ਜਹਾਜ਼ ਤਾਂ ਸਾਰਾ।
ਆ ਕੇ ਕਰਦਾ ਕਰ ਓਏ। ਉਹ ਕਹਿੰਦੀ ਉਹ ਲੈ ਕੇ ਲਾ ਗੇੜ।
ਜਿੰਗਰ ਡੇਢ
ਇਹਨਾਂ ਦਾ ਨਹੀਂ ਹਟਦੇ ਆਪਣੇ ਲਈ।
ਹਾਂ ਓਏ, ਲੈ ਜਾਣਗੇ ਚੱਕ ਕੇ ਫੌਜੀ ਫੌਜੀ।
ਉਹ ਤਾਂ ਅਸਲ ਵਿੱਚ ਆਏ ਲੈ
ਸਮਾਨ ਤਾਂ ਲੈ ਕੇ ਜਾਣਗੇ, ਉਹਨਾਂ ਅਕਸਰ ਲੋਡ ਤਾਂ ਕਰਾਉਣਗੇ ਹੀ।
ਲੋਟ ਤਾਂ
ਹੋਰ
ਲੋੜ ਇਹਦਾ ਕੀ ਹੋਣਾ, ਬੱਸ ਹੁਣ ਛੱਡ ਦੇਣਗੇ ਉੱਥੇ।
ਇੱਥੋਂ
ਲੋਡ ਕਾ ਮਿਸਤਰੀ ਆਉਂਦੇ ਆ।
ਇਹਦੀਆਂ ਪਤਾ ਕੀ ਆ ਚੀਜ਼ਾਂ ਵੀ ਕੀਮਤੀ ਹੋਣਗੀਆਂ ਇਹਦੀਆਂ ਯਾਰ, ਕੋਈ ਐ ਨਹੀਂ ਹੋਣਗੀਆਂ।
ਏਅਰਪੋਰਟ ਨੂੰ ਕਰਵਾਊਗੀ, ਏਅਰਪੋਰਟ ਵਾਲੇ ਆਉਣਗੇ।
ਹੈਂ, ਤੇ ਉਹ ਹੱਥ ਚੱਕ ਕੇ ਤਾਂ ਇਹ ਬਹੁਤ ਭਾਰਾ ਜਗਾੜ ਆ ਇਹ।
ਆਹ ਚੀਜ਼ਾਂ ਵੀ ਕੀਮਤੀ ਹੋਣਗੀਆਂ ਆਹ ਭੈਣ ਚੋਦ।
ਕੀਮਤੀ ਇਹ ਲੱਖਾਂ ਕਰੋੜਾਂ ਦਾ ਹੋਊਗਾ ਇਹੀ ਭੈਣ ਦਾ ਖਸਮ ਫਰਜ਼ ਆ।
ਲੈ ਜਾਣਗੇ ਚੱਕ ਕੇ ਆਏ ਨਾ
ਉਹ ਨਹੀਂ ਛੱਡਦੇ ਹੈਂ
ਇਹ ਕੀ ਚੀਜ਼ ਹੈ ਯਾਰ? ਫਰਕ ਨਹੀਂ ਹੈ ਨਾ।
ਫੜ ਤਾਂ ਨਹੀਂ ਇਹ
ਕੀ ਚੀਜ਼ ਹੈ ਇਹ?
ਹਾਰ ਨਹੀਂ।
ਇਹ ਮੂਰੇ ਹੁੰਦਾ ਜਿਹੜਾ,
ਮੂਰੇ ਨਹੀਂ ਹੁੰਦਾ, ਹਵਾ ਜੀ ਵਾਲਾ ਜਗਾੜ ਉਹੀ ਨਿਕਲੇ।
ਹਾਂ ਉਹਦੇ ਮੂਰੇ, ਇਹਦੇ ਮੂਰੇ ਪੱਖਾ ਲੱਗਾ ਹੁੰਦਾ, ਉਹ ਛੋਟਾ ਪੱਖਾ ਦੇ ਵਿੱਚ ਲੱਗਾ।
ਹਾਂ, ਪੱਖਾ ਆਵੇ। ਹਾਂ,
ਟੁੱਟ ਟੁੱਟ ਕੇ ਨਾ। ਇਹ ਟੁੱਟਿਆ ਕਿਵੇਂ ਯਾਰ? ਇਹ ਸਮਝ ਨਹੀਂ।
ਕੋਈ ਸਮਝ ਹੀ ਨਹੀਂ ਆ ਰਹੀ।
ਇਹ ਨਾਲੇ ਆਨੇ ਸ਼ੇਰੂ ਕੇ ਬਾਅਦ ਚ ਇੱਕ ਫੰਗ ਆ, ਇੱਕ ਸੇਵੇ ਕੇ ਬਾਅਦ ਦੱਸੀ ਜਾਂਦੇ ਆ।
ਸੇਵੇ ਕੇ ਤਾਂ ਬੰਬ ਜੇ ਆ ਛੋਟੇ ਛੋਟੇ ਜਿਹੜੇ, ਉਹ ਜਿਹੜੇ ਟੁਕੜੇ ਜੇ ਸਿੱਟੇ ਜਾਣੇ
ਉੱਥੇ ਆਕਲ ਕੇ ਭੈਣ ਦੇ ਲੋੜੇ ਵੇਖ।
ਆ ਰਾਹ ਤੇ ਵੀ ਕਹਿੰਦੇ ਕਰੀ ਪਏ ਸੀਗੇ ਸਵੇਰੇ। ਫਰ ਤਾਂ ਉਧਰਲੇ ਪਾਸੇ ਆ, ਉਹ ਉੱਥੇ ਉਹ ਵਾਣਾ ਚ ਬੜੇ ਫਿਰਦੇ।
ਉਹ ਰਾਤ ਨੂੰ ਖਾ
ਹੁਣ ਆ ਕੋਈ ਕਰਚਿਆਂ ਨੂੰ ਅੱਗ ਲਾ ਦੇ ਤੇ ਵਿੱਚ ਪਿਆ ਹੋਵੇ।
ਓਏ ਹੁਣ ਤਾਂ ਆਗਲੇ ਚੁੱਪ ਨਹੀਂ।
ਨਹੀਂ
ਪ੍ਰਧਾਨ ਲੇਟ ਹੋ ਗਿਆ, ਮਨਿੰਦਰ ਤਾਂ ਚੱਲ ਗਿਆ ਵਾਪਸ। ਰਤਨ ਵੀ ਫਿਰਦਾ ਹੀ ਅੱਜ ਤਾਂ।
ਆਏ ਸੀ।
ਉਹ ਉੱਥੇ ਗਏ ਵੇ ਆ, ਆਪਣੇ ਪਿੰਡ ਹੀ ਆ।
ਕੀ
ਉਹ ਜਿਹੜੇ ਫਰਜੇ ਪਏ ਆਗੇ।
ਵੇਖ ਕੇ ਮੈਂ ਬਈ ਜਹਾਜ਼ ਜਾਈ ਜਾਂਦਾ ਉੱਥੇ ਹੀ।
ਹਾਂ, ਬਰਾਂਦਾਣਾ ਮੰਡੀ ਦੇ ਉਤਲੇ ਪਾਸੇ ਬਰਾਂਡੀਆਂ 'ਚ, ਸਾਡੇ ਵਾਲੇ ਵਾਹਣਾ ਦੇ ਉਤਲੇ ਪਾਸੇ,
ਇਹ ਗੋਡੇ ਵਾਲਾ ਉਧਰ ਬੈ ਕੇ ਕਿੱਧਰ ਆ ਕਿਹੜੇ?
ਉਹ ਦਾਰੇ ਕੇ ਬਾਰਾਂ ਕੋਲੇ।
ਆਪਣੇ ਪਿੰਡ
ਸੜਦਾ ਗਿਆ ਸਮਾਨ, ਇਹਦਾ ਸਮਾਨ ਹੀ ਸਿੱਟੀ ਗਿਆ।
ਇਹ ਤੂੰ ਜਾ ਕੇ ਆਇਆ ਉੱਥੇ ਮੋਗਲੇ ਪਹਿਲਾਂ?
ਉੱਥੇ ਆਪਾਂ ਕੀ ਕਰਾਂਗੇ ਜਾ ਕੇ? ਮੈਂ ਤਾਂ ਖੇਤ ਬੈਠਾ ਸੀ ਮੋਟਰ ਤੇ।
ਹਾਂ।
ਮੈਂ ਤਾਂ ਮੋਟਰ ਤੇ ਵੇਖਿਆ ਸੀ, ਉਹ ਗੱਡੀਆਂ ਵੇਖ ਕੇ ਮੈਂ ਇਹਨੂੰ ਆ ਗਿਆ, ਇੱਥੇ ਵੇਖਿਆ ਮਨਿੰਦਰ ਵਰਗੇ ਫਿਰਦੇ ਸੀਗੇ।
ਅੱਛਾ।
ਇੱਥੇ ਪਹਿਲਾਂ ਨੈਟਵਰਕ ਐਰਰ ਆਉਣ ਲੱਗ ਗਿਆ।
ਤਾਰਾ ਤਾਂ ਨਹੀਂ ਸੀ।
ਤਾਰੇ ਨੇ ਤਾਂ ਖਬਰ ਵੀ ਪਾਤੀ। ਤਾਰੇ ਨੇ ਤਾਂ ਖਬਰ ਪਾਈ ਨੂੰ ਵੀ ਅੱਧਾ ਘੰਟਾ ਹੋ ਗਿਆ। ਉਹ ਤਾਂ ਰਾਤ ਨੂੰ ਉੱਥੇ ਜਾ ਵੜਿਆ ਪਤੰਦਰ।
ਹੈਲੋ, ਹੈਲੋ, ਸਤਿ ਸ਼੍ਰੀ ਅਕਾਲ। ਠੀਕ ਠਾਕ, ਵਧੀਆ ਜੀ।
ਅੱਜ ਤਾਂ ਮੇਲਾ ਲੱਗਿਆ ਰਹੂਗਾ ਇੱਧਰ ਬਰਾਨਿਆਂ ਵਾਲੇ ਪਾਸੇ, ਹਨਾ?
ਮੈਂ ਜੀ ਬਾਹਰ ਗਿਆ ਹੋਇਆ ਸੀ, ਬਾਹਰ ਜਹਾਜ਼ ਚੰਡੀਗੜ੍ਹ ਤੋਂ ਦੇਖਣ ਗਿਆ ਸੀ।
ਜਹਾਜ਼ ਲੈਣ ਗਿਆ ਹੋਇਆ ਸੀਗਾ। ਚਾਹੀਦਾ ਹੁਣ ਜੋ ਧਰਨਾ ਲਾਉਣਾ ਹੋਇਆ ਕਰੂਗਾ ਚੰਡੀਗੜ੍ਹ, ਇੱਥੇ ਹੀ ਬਹਾ ਕੇ ਜਥੇਬੰਦੀ ਦੇ ਬੰਦੇ ਉੱਥੇ ਤਾਰ ਦਿਆ ਕਰਾਂਗੇ। ਰਾਹ 'ਚ ਤਾਂ ਪੁਲਿਸ ਰੋਕ ਲੈਂਦੀ ਆ।